ਨੇ ਪੰਜਾਬ ਨੂੰ ਜਿਹੜਾ ਚੁਰਾਸੀ ਦੇ ਦੰਗੇ ਸੀ, ਉਹਨਾਂ ਦੇ ਆਰੋਪੀਆਂ ਨੂੰ ਸਜ਼ਾ ਦਵਾਈ। ਮੋਦੀ ਜੀ ਨੇ ਜੋ ਪੰਜਾਬ ਦੀ ਸੱਤਰ ਸਾਲ ਪੁਰਾਣੀ ਮੰਗ ਸੀ ਕਿ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ ਦੇ ਖੁੱਲੇ ਦਰਸ਼ਨ ਦੀਦਾਰ, ਉਹ ਮੋਦੀ ਜੀ ਨੇ ਉਹ ਦਰਸ਼ਨ ਦੀਦਾਰ ਜਿਹੜੇ ਨੇ ਉਹ ਕਰਵਾਏ ਨੇ। ਮੋਦੀ ਜੀ ਨੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਵਸ ਨੂੰ ਬਾਲ ਦਿਵਸ, ਸ਼ਹੀਦ ਬਾਲ ਦਿਵਸ ਦਾ ਨਾਂ ਦੇ ਕੇ ਤੇ ਛੁੱਟੀ ਦਾ ਐਲਾਨ ਕੀਤਾ। ਮੋਦੀ ਜੀ ਨੇ ਗੁਰੂ ਨਾਨਕ ਦੇਵ ਜੀ ਦੇ ਸਾਢੇ ਪੰਜ ਸੌ ਸਾਲਾ ਆਗਮਨ ਦਿਹਾੜੇ ਸੈਂਕੜੋ ਕਰੋੜਾਂ ਦੀ ਲਾਗਤ ਨਾਲ ਧੂਮ-ਧਾਮ ਦੇ ਨਾਲ ਮਨਾਏ। ਮੋਦੀ ਜੀ ਨੇ ਗੁਰੂ ਤੇਗ ਬਹਾਦਰ ਜੀ ਦੇ ਚਾਰ ਸੌ ਸਾਲਾ ਆਗਮਨ ਦਿਹਾੜੇ ਗੁਰੂ ਬੜੇ ਧੂਮ-ਧਾਮ ਨਾਲ ਮਨਾਏ। ਹੁਣ ਪਿੱਛੇ ਜਿਹੜਾ ਉਹ ਹੋਇਆ ਸੀ ਕਿ ਤਿਰੰਗੇ ਨੂੰ ਲਾਹ ਕੇ ਨਿਸ਼ਾਨ ਸਾਹਿਬ ਵਾਲਾ ਲਾਲ ਕਿਲੇ ਤੇ, ਤੇ ਮੋਦੀ ਜੀ ਦੀਆਂ ਇੰਸਟਰਕਸ਼ਨ ਸੀਗੀਆਂ ਕਿ ਬਿਲਕੁਲ ਗੋਲੀ ਨਹੀਂ ਚਲਾਣੀ, ਸਿੱਖ ਕੌਮ ਹੈ, ਸ਼ਰਧਾਲੂ ਨੇ, ਜਿੱਦਾਂ ਅਸੀਂ ਤਿਰੰਗੇ ਦਾ ਸਨਮਾਨ ਕਰਨੇ ਆ, ਉਦਾਂ ਹੀ ਮੋਦੀ ਜੀ ਨੇ ਕਿਹਾ ਸੀ ਅਸੀਂ ਨਿਸ਼ਾਨ ਸਾਹਿਬ ਦਾ ਵੀ ਸਨਮਾਨ ਕਰਨੇ ਆ। ਸੋ ਐਸੇ ਪ੍ਰਧਾਨ ਮੰਤਰੀ ਨੇ ਜਿਨ੍ਹਾਂ ਨੇ ਹਰਮੰਦਰ ਸਾਹਿਬ ਤੋਂ ਜੀਐਸਟੀ ਜਿਹੜੀ ਹੈ ਉਹ ਵਾਪਸ ਲਈ, ਜਿਨ੍ਹਾਂ ਨੇ ਪੰਜਾਬ ਦੇ ਕਿਸਾਨ, ਕੋਈ ਕਿਸਾਨ ਬਹੁਲ ਰਾਜ ਹੈ, ਇੱਥੇ ਕਿਸਾਨਾਂ ਦੀ ਮੈਕਸਿਮਮ ਜਿਹਨੂੰ ਕਹਿ ਸਕਦੇ ਆ ਗੈਦਰਿੰਗ ਹੈ, ਮੈਕਸਿਮਮ ਜਨਸੰਖਿਆ ਹੈ, ਤੇ ਮੋਦੀ ਜੀ ਨੇ ਐਮਐਸਪੀ ਜਿਹੜੀ ਹੈ ਉਹ ਹਰ ਸਾਲ ਘਟਾਈ ਹੈ। ਇਹ ਮੋਦੀ ਜੀ ਨੇ ਜਿਨ੍ਹਾਂ ਨੇ ਕਿਸਾਨਾਂ ਨੂੰ ਪਹਿਲੀ ਵਾਰੀ ਜਿਹੜੀ ਸਨਮਾਨ ਨਿਧੀ ਛੇ ਹਜ਼ਾਰ ਰੁਪਏ ਸਾਲ ਦੀ ਹੈ, ਜਿਹਦਾ ਬਜਟ ਲੱਖਾਂ ਕਰੋੜਾਂ ਵਿੱਚ ਆ ਜਾਂਦਾ ਹੈ, ਉਹ ਸਨਮਾਨ ਨਿਧੀ ਜਿਹੜੀ ਹੈ ਉਹ ਸ਼ੁਰੂ ਕੀਤੀ ਹੈ। ਇਹ ਮੋਦੀ ਜੀ ਨੇ ਜਿਨ੍ਹਾਂ ਨੇ ਹਰਮੰਦਰ ਸਾਹਿਬ ਦਾ ਗਲਿਆਰੇ ਦੇ ਲਈ ਵੀ ਫੰਡ ਭੇਜਿਆ, ਜਿਹੜਾ ਸੁੰਦਰ ਗਲਿਆਰਾ ਬਣਿਆ ਉਹ ਮੋਦੀ ਸਾਹਿਬ ਦੇ ਫੰਡ ਨਾਲ ਬਣਿਆ। ਇਹ ਮੋਦੀ ਜੀ ਨੇ ਜਿਨ੍ਹਾਂ ਨੇ ਜਲਿਆਂਵਾਲਾ ਬਾਗ ਜਿਹੜਾ ਸ਼ਹੀਦੀ ਸਮਾਰਕ ਹੈ, ਜਿਹਦਾ ਮੈਨੂੰ ਭਾਰਤੀ ਜਨਤਾ ਪਾਰਟੀ ਦਾ ਪਹਿਲੀ ਟਰਸਟੀ ਬਣਾਇਆ ਅੰਬਿਕਾ ਸੋਨੀ ਜੀ ਦੇ ਬਦਲੇ, ਉਹਦਾ ਵੀਹ ਕਰੋੜ ਦੀ ਲਾਗਤ ਨਾਲ ਵਿਕਾਸ ਕੀਤਾ। ਇਹ ਭਾਰਤੀ ਜਨਤਾ ਪਾਰਟੀ ਹੈ, ਮੋਦੀ ਜੀ ਨੇ, ਜਿਨੇ ਕਿ ਪੰਜਾਬ ਨੂੰ ਆਈਆਈਐਮ ਦਿੱਤਾ ਪਹਿਲਾ, ਆਈਆਈਟੀ ਦਿੱਤਾ ਪਹਿਲੀ ਵਾਰੀ, ਸੈਂਟਰ ਯੂਨੀਵਰਸਿਟੀ ਦਿੱਤੀ ਪਹਿਲੀ ਵਾਰੀ, All India Institute of Medical Sciences Bathinda, ਜਿਹਦਾ ਉਹਨਾਂ ਨੇ ਮੈਨੂੰ ਮਾਣ ਬਖਸ਼ਿਆ ਐਡਮਿਨਿਸਟ੍ਰੇਟਿਵ ਹੈੱਡ ਦਾ ਮੈਨੂੰ ਬਣਾਇਆ ਸੀ ਮੋਦੀ ਜੀ ਨੇ, ਉਹ ਮੋਦੀ ਜੀ ਦਾ ਤੋਹਫਾ ਅੱਜ ਤੱਕ ਕਿਉਂ ਨਹੀਂ ਸੀ ਮਿਲਿਆ? ਇਹ ਕਾਂਗਰਸ ਤੋਂ ਮੈਂ ਪ੍ਰਸ਼ਨ ਕਰਨਾ ਕਿ ਸੱਤਰ ਸਾਲ ਤੁਹਾਡਾ ਰਾਜ ਰਿਹਾ, ਤੁਸੀਂ ਇਹ ਤੋਹਫਾ ਕਿਉਂ ਨਹੀਂ ਦਿੱਤਾ? ਤੇ ਆਮ ਆਦਮੀ ਨੂੰ ਇਹ ਪੁੱਛਣਾ ਕਿ ਤੁਸੀਂ ਐਸਾ ਤੋਹਫਾ ਪੰਜਾਬ ਨੂੰ ਅੱਜ ਤੱਕ ਕਿਉਂ ਨਹੀਂ ਦਿੱਤਾ?
ਮੋਦੀ ਜੀ ਕਹਿੰਦੇ ਚਾਰ ਸੌ ਪਾਰ ਜਾਵਾਂਗੇ ਮਤਲਬ।
ਤੇ ਮੈਂ ਮੈਂ ਹਲੇ ਕੁਐਸਚਨ, ਮੈਨੂੰ let me complete, ਹਲੇ ਮੈਂ ਸਮਝ ਹੈ ਜੀ, let me complete, ਮੈਂ ਕੰਪੈਰੀਜ਼ਨ ਕਰਨਾ ਹੈ। ਸੋ ਉਸ ਲੈਵਲ ਤੇ ਇਹ ਤੇ ਹੈਗੀ ਹੈ ਭਾਰਤੀ ਜਨਤਾ ਪਾਰਟੀ। ਇਸ ਤੋਂ ਬਾਅਦ ਆ ਗਈ ਕਾਂਗਰਸ, ਕਿ ਕਾਂਗਰਸ ਜਿਹੜੀ ਹੈ ਉਹ ਭ੍ਰਸ਼ਟਾਚਾਰਾਂ ਦੇ ਕੇਸਾਂ ਤੋਂ ਲੋਕਾਂ ਨੇ ਉਹਨੂੰ ਲਾਹਿਆ। ਬਾਰਾਂ ਲੱਖ ਕਰੋੜ ਦੇ ਜਿਹੜੇ ਕੇਸ ਕਾਂਗਰਸੀਆਂ ਤੇ ਜਿਹੜੇ ਨੇ ਉਹ ਚੱਲ ਰਹੇ ਸੀ। ਕਾਂਗਰਸ ਜਿਹੜੀ ਹੈ, ਇੰਦਰਾ ਗਾਂਧੀ ਜੀ ਨੇ ਜਿਹੜੇ ਪੰਜਾਬ ਦੇ ਪਾਣੀ ਦੂਜੀਆਂ ਸਟੇਟਾਂ ਨੂੰ ਦੇਣ ਦਾ ਜਿਹੜਾ ਸਮਝੌਤਾ ਸੀ, ਉਹ ਇੰਦਰਾ ਗਾਂਧੀ ਜੀ ਨੇ ਕੀਤਾ। ਅੱਜ ਜਿਹਦੇ ਕਰਕੇ ਪੰਜਾਬ ਦੇ ਪਾਣੀਆਂ ਦੀ ਸਮੱਸਿਆ ਹੋਈ ਹੈ, ਨਿਪਟਾਰਾ ਕੀਤਾ ਮੋਦੀ ਜੀ ਨੇ। ਜਿਹੜਾ ਰਣਜੀਤ ਸਾਗਰ ਡੈਮ ਦਾ ਪਾਣੀ ਹੁਣ ਪੰਜਾਬ ਨੂੰ ਮਿਲਣਾ ਹੈ, ਉਹ ਮੋਦੀ ਜੀ ਨੇ ਦਿੱਤਾ। ਇਸੇ ਤਰ੍ਹਾਂ ਕਾਂਗਰਸ ਨੇ, ਮਨਮੋਹਨ ਸਿੰਘ ਜੀ ਸਰਕਾਰ ਨੇ, ਜੋ ਸਰਦਾਰ ਮਨਮੋਹਨ ਸਿੰਘ ਜੀ ਦੀ ਸਰਕਾਰ ਦੀ, ਭਾਵੇਂ ਉਹ ਪੰਜਾਬੀ ਸੀ, ਸਾਡੇ ਸਿੱਖ ਬੰਧੂ ਸੀ, ਉਹਨਾਂ ਨੇ ਦਸ ਸਾਲ ਹੀ ਪੰਜਾਬ ਨੂੰ ਇੱਕ ਧੇਲਾ ਨਹੀਂ ਦਿੱਤਾ, ਕੋਈ ਪ੍ਰੋਜੈਕਟ ਨਹੀਂ ਦਿੱਤਾ, ਕੋਈ ਵਿਕਾਸ ਨਹੀਂ ਕੀਤਾ। ਤੇ ਉਹ ਇਹ ਕਾਂਗਰਸ ਹੈ ਜਿਹੜੀ ਕਿ ਦੇਸ਼ ਦੇ ਲੈਵਲ ਤੇ ਵਿਦੇਸ਼ਾਂ 'ਚ ਜਾ ਕੇ ਵੀ ਅੱਜ ਭਾਰਤ ਦਾ ਅਪਮਾਨ ਕਰਦੀ ਹੈ, ਭਾਰਤ ਦੇ ਖਿਲਾਫ ਬੋਲਦੀ ਹੈ, ਭਾਰਤ ਦੀ ਅਰਥ ਵਿਵਸਥਾ ਦੇ ਖਿਲਾਫ ਬੋਲਦੀ ਹੈ। ਔਰ ਅੱਜ ਜਿੱਥੇ ਮੋਦੀ ਜੀ ਨੇ ਭਾਰਤ ਦੀ ਫੌਜ ਨੂੰ ਦੁਨੀਆ ਦੀ ਤੀਜੀ ਸਭ ਤੋਂ ਵੱਡੀ ਫੌਜ ਬਣਾਤਾ ਹੈ, ਭਾਰਤ ਦੀ ਅਰਥ ਵਿਵਸਥਾ ਨੂੰ ਦੁਨੀਆ ਦੀ ਪੰਜਵੀਂ ਸਭ ਤੋਂ ਵੱਡੀ ਅਰਥ ਵਿਵਸਥਾ ਬਣਾਤਾ ਹੈ, ਕਾਂਗਰਸ ਦੇ ਟਾਈਮ ਦਸਵੇਂ ਨੰਬਰ ਤੇ ਸੀ। ਔਰ ਤੀਜੀ ਆ ਗਈ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਝੂਠਾਂ ਦਾ ਪਿਟਾਰਾ, ਔਰ ਸਾਹਮਣੇ ਆ ਗਈਆਂ ਗੱਲਾਂ ਕਿ ਜਿਹੜੇ ਕੇਜਰੀਵਾਲ ਜੀ ਕਹਿੰਦੇ ਸੀ ਕਿ ਮੈਂ ਤੇ ਕਾਰ ਨਹੀਂ ਲਾਂਗਾ, ਮੈਂ ਘਰ 'ਚ ਨਹੀਂ ਜਾਵਾਂਗਾ, ਉਹਨਾਂ ਨੇ ਸਰਕਾਰੀ ਬੰਗਲੇ ਦੀ ਰੈਨੋਵੇਸ਼ਨ ਕਹਿੰਦੇ ਆ ਜਿਹਨੂੰ, ਜਿਹਨੂੰ ਰੱਖ ਰਖਾਵ ਕਹਿ ਲਓ ਜਾਂ ਉਹਦੀ ਜਿਹਨੂੰ ਕਹਿ ਸਕਦੇ ਆ ਦੁਬਾਰਾ ਉਹਦੀ ਮੇਨਟੇਨੈਂਸ ਕਰਨ ਲਈ ਪੰਤਾਲੀ ਕਰੋੜ ਰੁਪਇਆ ਲੋਕਾਂ ਦੇ, ਦਿੱਲੀ ਦੇ ਲੋਕਾਂ ਦੇ ਟੈਕਸਾਂ ਦਾ ਜਿਹੜਾ ਹੈ ਉਹ ਪੈਸਾ ਭ੍ਰਸ਼ਟਾਚਾਰ ਕਰ ਦਿੱਤਾ। ਇਹ ਕੇਜਰੀਵਾਲ ਸੀ ਜਿਨ੍ਹਾਂ ਨੇ ਸ਼ਰਾਬ ਪਾਲਿਸੀ ਦੇ ਵਿੱਚ ਸੈਂਕੜੋ ਕਰੋੜ ਦਾ ਘੁਟਾਲਾ ਕੀਤਾ, ਜਿਹਦੇ ਕਰਕੇ ਉਹਨਾਂ ਨੂੰ ਜ- ਕਾਫੀ ਲੰਬਾ ਸਮਾਂ ਜ਼ਮਾਨਤ ਨਹੀਂ ਮਿਲੀ। ਇਹ ਕੇਜਰੀਵਾਲ ਸੀ ਜਿਨ੍ਹਾਂ ਨੇ ਅੱਜ ਝੂਠੇ ਵਾਅਦੇ ਕੀਤੇ ਔਰ ਭਗਵੰਤ ਮਾਨ ਜੀ ਨੇ ਝੂਠੇ ਵਾਅਦੇ ਕੀਤੇ, ਤੇ ਭਗਵੰਤ ਮਾਨ ਜੀ ਇੱਕ ਬਾਨਵੇਂ ਸੀਟਾਂ ਤੋਂ ਇਕਵੰਜਾ ਸੀਟਾਂ ਤੇ ਆ ਗਏ ਪੰਜਾਬ ਦੇ ਵਿੱਚ। ਔਰ ਭਗਵੰਤ ਮਾਨ ਜੀ ਜਿਹੜੇ ਨੇ, ਉਹਨਾਂ ਦੇ ਵਾਅਦਿਆਂ ਦਾ ਪਟਾਰਾ ਜਿੱਥੋਂ ਕਹਿ ਸਕਦੇ ਆ ਕਿ ਜਨਤਾ ਨੇ ਉਹਨਾਂ ਨੂੰ ਵੋਟਾਂ ਦੇ ਰਾਹੀਂ ਜਵਾਬ ਦਿੱਤਾ। ਲੋਕ ਸਭਾ 'ਚ ਜਿਹੜਾ ਕਹਿੰਦੇ ਸੀ ਕਿ ਪੈਂਤੀ ਸੀਟਾਂ, ਇੰਨਾ ਹੰਕਾਰ ਭਗਵੰਤ ਮਾਨ ਜੀ 'ਚ ਕਿ ਪੈਂਤੀ ਲੋਕ ਸਭਾ ਦੇ ਐਮਪੀ ਆਮ ਆਦਮੀ ਦੇ ਚੁਣੇ ਜਾਣਗੇ, ਅਸੀਂ ਲੋਕ ਸਭਾ ਹਿਲਾ ਦਿਆਂਗੇ।
Punjab ਵਿੱਚ ਸਵੀਪ ਕਰਾਂਗੇ, ਝਾੜੂ ਫੇਰ ਜਿੱਤ ਭਗਵੰਤ ਮਾਨ ਜੀ ਨੇ ਕਿਹਾ ਸੀ ਪ੍ਰਾਪਤ ਕਰਾਂਗੇ ਤੇਰਾਂ ਜ਼ੀਰੋ ਦੀ, ਤੇ ਝਾੜੂ ਦੇ ਲੋਕਾਂ ਨੇ ਫੇਰ ਤਾਂ ਆਮ ਆਦਮੀ ਪਾਰਟੀ ਦੇ ਸੀਟਾਂ ਆਈਆਂ ਤਿੰਨ ਤੇ ਉਸ।